ਅੱਜ ਯਾਨੀ ਕਿ 17 ਅਗਸਤ 1909 ਨੂੰ ਭਾਰਤ ਦੇ ਇੱਕ ਹੋਰ ਆਜ਼ਾਦੀ ਗੁਲਾਟੀਏ ਮਦਨ ਲਾਲ ਢੀਂਗਰਾ ਨੂੰ ਬ੍ਰਿਟੇਨ ਦੇ ਵਿੱਚ ਫਾਂਸੀ ਦਿੱਤੀ ਗਈ ਸੀ ਦੱਸਦੇ ਕਿ ਭਾਰਤੀ ਵਿਦਿਆਰਥੀਆਂ ਦੀ ਜਾਸੂਸੀ ਕਰਨ ਵਾਲੇ ਲਾਰਡ ਵਿਲੀਅਮ ਦੀ ਹੱਤਿਆ ਕਰਨ ਦੇ ਦੋਸ਼ ਦੇ ਵਿੱਚ ਮਦਨ ਲਾਲ ਢੀਂਗਰਾ ਨੂੰ ਸਜ਼ਾ ਮਿਲਦੀ ਜਿਸ ਨੂੰ ਕੀ ਸੀਨਾ ਤਾਨ ਕੇ ਅੰਮ੍ਰਿਤਸਰ ਦੇ ਇੱਕ 22 ਸਾਲਾ ਨੌਜਵਾਨ ਨੇ ਖੁਸ਼ੀ-ਖੁਸ਼ੀ ਕਬੂਲ ਕੀਤਾ ਸੀ ਅੰਮ੍ਰਿਤਸਰ ਦੇ ਵਿੱਚ ਮਦਨ ਲਾਲ ਟੀਂਗੜਾ ਦਾ ਸ਼ਹੀਦੀ ਦਿਵਸ ਮਨਾਇਆ ਗਿਆ ਤੇ ਗੋਲ ਬਾਗ ਵਿਖੇ ਸ਼ਹੀਦ ਟੀਂਗੜਾ ਦੀ ਯਾਦਗਾਰ ਵਿਖੇ ਸ਼ਰਧਾਂਜਲੀ ਦੇਣ ਲਈ ਕੈਬਨਟ ਮੰਤਰੀ ਹਰਪ੍ਰਜਨ ਸਿੰਘ ਗੀਟੋ ਲਾਲਜੀਤ ਸਿੰਘ ਪੁੱਲਰ ਤੇ ਸਾਬਕਾ ਕੈਬਨਟ ਮੰਤਰੀ ਤੇ ਦੁਰਗਿਆਨਾ ਕਮੇਟੀ ਦੇ ਪ੍ਰਧਾਨ ਲక్ష్ਮੀ ਕਾਂਤਾ ਚਾਵਲਾ ਵੀ ਪਹੁੰਚੇ ਨੇ ਇਸ ਮੌਕੇ ਉਹਨਾਂ ਨੇ ਸ਼ਹੀਦ ਮਦਨ ਲਾਲ ਟੀਂਗੜਾ ਦੀ ਯਾਦ ਕਰਦੇ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਨੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆ ਕਿ ਕਿ ਜਿਥੇ ਮਦਨ ਲਾਲ ਢਿੰਗਰਾ ਤੇ ਕਈ ਹੋਰ ਨੌਜਵਾਨ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ ਤੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਇਆ ਉਹਨਾਂ ਕਹੇ ਕਿ ਨਾ ਨੌਜਵਾਨਾਂ ਨੇ ਦੇਸ਼ ਦੇ ਲਈ ਲੜਾਈ ਲੜੀ ਹੈ ਤੇ ਆਪਣੀਆਂ ਜਾਨਾਂ ਵਾਰੀਆਂ ਨੇ ਅੱਜ ਦੇ ਸਮੇਂ ਦੇ ਵਿੱਚ ਜੇਕਰ ਅਸੀਂ ਆਜ਼ਾਦੀ ਦਾ ਨਿਗਮਾਨ ਰਹੇ ਹਾਂ ਤਾਂ ਉਹ ਇਹਨਾਂ ਸ਼ਹੀਦਾਂ ਦੀ ਬਦੌਲਤ ਹੀ ਹੈ ਦੇਖੋ ਸ਼ਹੀਦ ਕਿਸੇ ਵੀ ਦੇਸ਼ ਦਾ ਸੂਬੇ ਦਾ ਕੌਮਾਂ ਦਾ ਸਰਮਾਇਆ ਹੁੰਦੇ ਨੇ ਸ਼ਹੀਦ ਮਦਨ ਲਾਲ ਢਿੰਗਰਾ ਜੀ ਜਿਨ੍ਹਾਂ ਨੇ ਇੱਕ ਬੜੇ ਵਧੀਆ ਅਮੀਰ ਪਰਿਵਾਰ ਦੇ ਵਿੱਚ ਜਨਮ ਲਿਆ ਤੇ ਪਰਿਵਾਰ ਜਿਹੜਾ ਸੀ ਉਹ ਸਮੇਂ ਦੀ ਹਕੂਮਤ ਦੇ ਨਾਲ ਹੀ ਪਰ ਮਦਨ ਲਾਲ ਢਿੰਗਰਾ ਜੀ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਮੇਂ-ਸਮੇਂ ਤੇ ਜਿਹੜੀਆਂ ਅੰਗਰੇਜ਼ੀ ਸਾਮਰਾਜ ਦੀਆਂ ਚਾਲਾਂ ਸਨ ਉਹਨਾਂ ਨੂੰ ਫੇਲ ਕਰਨ ਲਈ ਆਪਣੇ ਜਿਹੜੇ ਆਜ਼ਾਦੀ ਘੁਲਾਟੀਆਂ ਸਨ ਉਹਨਾਂ ਨਾਲ ਰਲ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਬੜਾ ਜ਼ੋਰ ਲਾਇਆ ਵਾਹ ਲਾਈ ਤੇ ਸਾਡਾ ਦੇਸ਼ 1947 ਚ ਜੇ ਆਜ਼ਾਦ ਹੋਇਆ ਉਹ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਸ਼ਹੀਦ ਕਰਤਾਰ ਸਿੰਘ ਜੀ ਸਰਾਬਾ ਸ਼ਹੀਦ ਮਦਨ ਲਾਲ ਜੀ ਢਿੰਗਰਾ ਇਨਾਂ ਇਨਸਾਨਾਂ ਕਰਕੇ ਇਨਾਂ ਯੁੱਧਿਆਂ ਕਰਕੇ ਹੀ ਆਜ਼ਾਦ ਹੋਇਆ 1883 ਚ ਸ਼ਹੀਦ ਮਦਨ ਲਾਲ ਢਿੰਗਰਾ ਜੀ ਦਾ ਜਨਮ ਹੋਇਆ ਤੇ 1909 ਦੇ ਵਿੱਚ ਇਹਨਾਂ ਨੂੰ ਫਾਂਸੀ ਦੇ ਦਿੱਤੀ ਗਈ ਤੇ ਨਹੀਂ ਤੇ ਇਹ ਉਮਰਾਂ ਜਵਾਨੀ ਦੇ ਵਿੱਚ ਵਿਆਹ ਕਰਵਾਉਣ ਦੀਆਂ ਹਸਨ ਖੇਡਣ ਦੀਆਂ ਹੁੰਦੀਆਂ ਤੇ ਇੰਨਾ ਉਮਰਾਂ ਦੇ ਵਿੱਚ ਇੱਕ ਬਹੁਤ ਵੱਡੇ ਪਰਿਵਾਰ ਦੇ ਵਿੱਚੋਂ امیر ਪਰਿਵਾਰ ਪੰਜਾਬ ਚ ਨਹੀਂ ਪੂਰੇ ਭਾਰਤ ਦੇ ਵਿੱਚ ਜੇ ਗਿਣਤੀ ਕਰਨ ਲੱਗੀ ਤੇ ਵੱਡੇ ਪਰਿਵਾਰਾਂ ਦੇ ਵਿੱਚੋਂ ਇਹਨਾਂ ਦਾ ਪਰਿਵਾਰ ਆਉਂਦਾ ਸੀ ਤੇ ਨਹੀਂ ਤੇ ਆਪਾਂ ਵਹਿਨੇ ਆ ਕੋਈ ਆਪਦੀ ਲੜਾਈ ਤੋਂ ਪਿੱਛੇ हट ਜਾਂਦਾ ਵੀ ਜੇ ਲੜਾਈ ਹੋਈ ਨੁਕਸਾਨ ਹੋਊਗਾ ਦੇਸ਼ ਦੀ ਲੜਾਈ ਲਈ ਕੌਮ ਦੀ ਲੜਾਈ ਦੀ ਖਾਤਰ ਆਪਦੀਆਂ ਜਾਨਾਂ ਵਾਰੀਆਂ ਅੱਜ ਅਸੀਂ ਜੇ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ ਅੱਜ ਅਸੀਂ ਜੇ ਲੋਕਤੰਤਰ ਦਾ ਸਾਰੇ ਹਿੰਦੁਸਤਾਨੀ ਨਿਗ ਮਾਰ ਰਹੇ ਹਾਂ ਉਹ ਮਦਨ ਲਾਲ ਜੀ ਢਿੰਗਰਾ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਸ਼ਹੀਦ ਕਰਤਾਰ ਸਿੰਘ ਜੀ ਸਰਾਬਾ ਸਖਦੇਵ ਜੀ ਰਾਜਗੁਰੂ ਜੀ ਜਿੰਨੇ ਸ਼ਹੀਦ ਹੋਏ ਆ ਉਹਨਾਂ ਦੀਆਂ ਸ਼ਹੀਦੀਆਂ ਦੀ ਬਦੌਲਤ ਤੇ ਮੈਂ ਸਿੱਧਾ ਕਰਦਾ ਸਾਰੇ ਸ਼ਹੀਦਾਂ ਨੂੰ ਸੂਰਬੀਰ ਯੋਧਿਆਂ ਨੂੰ ਤੇ ਨਾਲ ਸਾਡੇ ਆਰਮੀ ਦੇ ਵਿੱਚ ਫੌਜ ਦੇ ਵਿੱਚ ਜਿਹੜੇ ਸਾਡੇ ਭਰਾ ਨੇ ਪੁਲਿਸ ਦੇ ਵਿੱਚ ਸਾਡੇ ਅਫਸਰ ਸਹਬਾਨ ਨੇ ਸਾਡੇ ਭਰਾ ਨੇ ਉਹ ਸਾਡੇ ਦੇਸ਼ ਦੀ ਸਾਡੀ ਜਾਨ ਮਾਲ ਦੀ ਰੱਖਿਆ ਕਰਦੇ ਆ ਸਾਡੀਆਂ ਸ਼ਰਧਾਂ ਦੀ ਰਾਖੀ ਕਰਦੇ ਆ ਸਾਡੇ ਅਫਸਰ ਸਹਬਾਨ ਭਾਵੇਂ ਸਿਵਲ ਦੇ ਵਿੱਚ ਨੇ ਤੇ ਭਾਵੇਂ ਵਰਦੀ ਵਾਲੇ ਆ ਉਹਨਾਂ ਸਾਰਿਆਂ ਦਾ ਅਸੀਂ ਦੇਣ ਦੇ ਹੀ ਨਹੀਂ ਸਕਦੇ ਜੇ ਸਾਡੇ ਪੰਜਾਬ ਦੇ ਲੋਕ ਦੇਸ਼ ਦੇ ਲੋਕ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਂਦੇ ਆ ਕਾਨੂੰਨ ਵਿਵਸਥਾ ਦੇ ਵਿੱਚ ਰਹਿੰਦੇ ਆ ਉਹ ਇਨਾਂ ਅਫਸਰਾਂ ਦੀ ਦੇਣ ਆ ਤੇ ਨਾਲ ਸਾਡੇ ਸੂਰਬੀਰ ਯੋਧਿਆਂ ਦੀ ਦੇਣ ਆ ਇਹਨਾਂ ਨੂੰ ਸਦਾ ਸਲੂਟ ਰਹੂਗਾ ਰਹੀ ਦੀ ਦੁਨੀਆ ਤੱਕ ਇਹਨਾਂ ਸੂਰਬੀਰ ਯੋਧਿਆਂ ਦਾ ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀਆਂ ਜਾਨਾਂ ਵਾਰੀਆਂ ਰਹੀ ਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੂਗਾ ਸਨਹਿਰੀ ਅੱਖਰਾਂ ਦੇ ਵਿੱਚ ਇਹਨਾਂ ਦਾ ਨਾਮ ਹਰ ਜਗ੍ਹਾ ਤੇ ਲਿਖਦੇ ਰਹਿਣਾ ਤਨੋਤ ਜਿਹੜੀਆਂ ਨਾ ਭਾਈ ਛੱਡਦੇ ਇਹਦਾ ਛੱਡਰ ਦਾ ਮਾਦੀ ਕਪੜੇ ਦੇਖੋ ਜੀ ਜਿਹੜੇ ਸਾਡੇ ਸ਼ਹੀਦ ਨੇ ਸਾਡਾ ਸਰਮਾਇਆ ਨੇ ਅੱਜ ਉਹਨਾਂ ਕਰਕੇ ਹੀ ਅਸੀਂ ਆਜ਼ਾਦੀ ਜਿਹੜੀ ਆ ਉਹ ਮਾਨ ਰਹੇ ਆ ਸ਼ਹੀਦ ਮਦਨ ਲਾਲ ਢੀਂਗੜਾ ਜੀ ਜਿਨ੍ਹਾਂ ਨੇ ਬਹੁਤ ਆਪਣੀ ਛੋਟੀ ਉਮਰ ਦੇ ਵਿੱਚ ਦੇਸ਼ ਦੀ ਆਜ਼ਾਦੀ ਵਾਸਤੇ ਮਹੱਤਵਪੂਰਨ ਭੂਮਿਕਾ ਨਿਭਾਈ ਤੀ ਆਪਣਾ ਆਪ ਜਿਹੜਾ ਸੀਗਾ ਆਜ਼ਾਦੀ ਵਾਸਤੇ ਵਾਰ ਦਿੱਤਾ ਅੱਜ ਉਹਨਾਂ ਨੂੰ ਸ਼ਰਦਾ ਦੇ ਫੁੱਲ ਪੇਂਟ ਕਰਨ ਵਾਸਤੇ ਇੱਥੇ ਪੁੱਜੇ ਆ ਮੈਂ ਅੱਜ ਉਹਨਾਂ ਨੂੰ ਸਲੂਟ ਕਰਦਾ ਹਾਂ ਉਹਨਾਂ ਦੀ ਕੁਰਬਾਨੀ ਨੂੰ ਸਲੂਟ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਅੱਜ ਆਜ਼ਾਦ ਫਜ਼ਾ ਦੇ ਵਿੱਚ ਰਹਿਣ ਦਾ ਜਿਹੜਾ ਜਾਣ ਦਾ ਮੌਕਾ ਦਿੱਤਾ ਸੋ ਮੈਂ ਆ ਸਾਰੇ ਦੇਸ਼ ਵਾਸੀਆਂ ਨੂੰ ਸਾਰੇ ਆਪ ਦੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਇਹੀ ਕਹਾंगा ਕਿ ਜਿਹੜੀ ਆਜ਼ਾਦੀ ਸਾਨੂੰ ਉਹਨਾਂ ਨੇ ਆਪਣੀਆਂ ਜਾਨਾਂ ਵਾਰ ਕੇ ਲੈ ਕੇ ਦਿੱਤੀ ਆ ਅਸੀਂ ਉਹਨੂੰ ਕਾਇਮ ਰੱਖੀਏ ਅਸੀਂ ਵਾਤ ਤੋਂ ਵਾਤ ਦੇਸ਼ ਨੂੰ ਹੋਰ ਜਿਹੜਾ ਪ੍ਰਗਤੀ ਵੱਲ ਲੈ ਕੇ ਜਾਈਏ ਦੇਸ਼ ਭਗਤੀ ਦੀ ਭਾਵਨਾ ਜਿਹੜੀ ਆ ਉਹ ਆਪਣੇ ਬੱਚਿਆਂ ਦੇ ਵਿੱਚ ਵਾਤ ਤੋਂ ਵਾਤ ਕ੍ਰੀਏਟ ਕਰੀਏ ਦੇਖੋ ਜੀ ਇਹ ਤੇ ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਬਾਡੀ ਆ ਕਨਸਟੀਟਿਊਸ਼ਨਲ ਬਾਡੀ ਆ ਉਹਨਾਂ ਨੇ ਦੇਖਣਾ ਹੁੰਦਾ ਹੈ ਕਿ ਕੇਸ ਸੂਬੇ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਜਾਂ ਬਾਏ ਇਲੈਕਸ਼ਨਸ ਨੇ ਉਹ ਡੇਟ ਕਿਵੇਂ ਅਨਾਉਂਸ ਕਰਨੀ ਆ ਇਹ ਇਲੈਕਸ਼ਨ ਕਮਿਸ਼ਨ ਦਾ ਕੰਮ ਆ ਜਦੋਂ ਵੀ ਅਨਾਉਂਸ ਕਰਨਗੇ ਉਸੇ ਤਰ੍ਹਾਂ ਹੀ ਜੋ ਉਹ ਕੰਮ ਹੋਏਗਾ ਰਿਡਿਓ ਸਰ ਖਿਡਾਰੀਆਂ ਨੂੰ ਕਿ ਕਰੋੜ ਰੁਪਏ ਤੱਕ ਮਿਲੇਗਾ ਜੀ

और इसके बलिदान के सौ साल बाद पंजाब तो गवर्नमेंट को मैंने प्रार्थना की कि इसका राज्य स्तर पर जाए तो सरकार मान गई पिछले कुछ साल गवर्नमेंट भूमि गई आज से गौमान जो मान ली कोई लोगों को याद रखना चाहिए हमारे जहाँ हम खड़े हैं यही वो खेलना का शेर सिंह में पैदा हुआ था हाल वाइट के बाद पढ़ता था अमृतसर कैंट में पढ़ता था यहाँ से पढ़ के वो अपने बाप के पैसे से इंग्लैंड नहीं गया उसका बाप अंग्रेजों का पिट्ठू था टोडी बच्चा था वो खुद मेहनत करते करके अपने कमाकर इंग्लैंड गया वहाँ वीर सावरकर से मिला इंडिया हाउस में रहा मैं भाग्यशाली हूँ मैं वो इंडिया हाउस जा सके बड़ी ये, एक में एक ही दिन अदालत कर अमृतसर बस स्टैंड का नाम लिंगा के नाम पर है नर्सिंग बसंत का नाम है और ये मालिक बना है अभी आधा अदूरा है अभी जो मंत्री लोग आ रहे हैं उनसे निवेदन करूंगी कि इसकी आत्मा दीजिए इनका इतिहास दीजिए इसका इंग्लैंड में जो तो सामान पड़ा है पिस्टल समेत वो देश में लाके दीजिए ताकि स्कूलों कॉलेजों के बच्चे आकर के यहाँ से सीख सके पर अमित के लोग अपने डिंगरा को नहीं जानते ये सबसे बड़ी दुर्भाग्य की बात है मैं सबसे अपील करती हूँ को अपना मंदिर बनाए तीर्थ स्थान बनाए गुरुद्वारा बनाए यहाँ माता टेकने आए और यहाँ से प्रेरणा देकर जाए भारत माता की